ਤਾਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਪਖੰਡੀ ਬਾਬੇ ਨੇ ਬਜ਼ੁਰਗ ਮਾਤਾ ਨੂੰ ਗੱਲਾਂ ਦੇ ਵਿੱਚ ਲਾ ਕੇ ਉਸ ਨੂੰ ਹਿਪਨੋਟਾਈਜ਼ ਕਰਕੇ ਉਸਦੇ ਗਹਿਣੇ ਗੱਟੇ ਉਤਰਵਾ ਲਏ ਤੇ ਖੁਦ ਫਰਾਰ ਹੋ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ, ਜਦੋਂ ਬਜ਼ੁਰਗ ਮਾਤਾ ਆਪਣੇ ਘਰੋਂ ਅ, ਅਚਾਰ ਪਾਉਣ ਦੇ ਲਈ ਅੰਬ ਲੈਣ ਦੇ ਲਈ ਜਾ ਰਹੀ ਸੀ ਤੇ ਇਸ ਦੌਰਾਨ ਉਸਦੀ ਪੋਤੀ ਜਿਹੜੀ ਹੈ ਉਸਦੇ ਨਾਲ ਮੌਜੂਦ ਹੁੰਦੀ ਹੈ। ਰਾਹ ਦੇ ਵਿੱਚ ਜਾਂਦਿਆਂ ਉਸ ਨੂੰ ਇੱਕ ਪਖੰਡੀ ਸਾਧ ਟੱਕਰਦਾ ਹੈ ਤੇ ਉਸਦੇ ਨਾਲ ਇੱਕ ਮਹਿਲਾ ਹੁੰਦੀ ਹੈ ਤੇ ਦੋਵੇਂ ਗੱਲਾਂ ਦੇ ਵਿੱਚ ਲਾਉਂਦੇ ਨੇ ਬਜ਼ੁਰਗ ਮਾਤਾ ਨੂੰ ਤੇ ਉੱਥੇ ਬੈਂਕ ਦੀਆਂ ਪੌੜੀਆਂ ਤੇ ਬਿਠਾ ਲੈਂਦੇ ਨੇ ਤੇ ਫਿਰ ਇਹ ਪਖੰਡੀ ਸਾਧ ਜਿਹੜਾ ਏ ਉਹ ਬਜ਼ੁਰਗ ਮਾਤਾ ਦੇ ਸਿਰ ਤੇ ਹੱਥ ਰੱਖਦਾ ਏ, ਜਿਸ ਤੋਂ ਬਾਅਦ ਮਾਤਾ ਆਪਣੀ ਸਾਰੀ ਸੁੱਧ ਜਿਹੜੀ ਹੈ ਭੁੱਲ ਬੈਠਦੀ ਹੈ ਕਿ ਉਹ ਕੌਣ ਹੈ, ਕਿੱਥੇ ਆਈ ਹੈ, ਕੀ ਕਰ ਰਹੀ ਹੈ। ਇਹ ਇਲਜ਼ਾਮ ਜਿਹੜੇ ਨੇ ਮਾਤਾ ਦੀ ਨੂੰਹ ਦੇ ਵੱਲੋਂ ਲਗਾਏ ਜਾ ਰਹੇ ਨੇ ਕਿ ਬਾਬੇ ਨੇ ਸਿਰ ਤੇ ਅਜਿਹਾ ਹੱਥ ਰੱਖਿਆ, ਬੇਬੇ ਨੂੰ ਹਿਪਨੋਟਾਈਜ਼ ਕਰ ਲਿਆ ਤੇ ਫਿਰ ਉਸਦੇ ਗਹਿਣੇ ਗੱਟੇ ਉਤਾਰਾ ਉਤਰਵਾ ਲਏ ਤੇ ਹਿਪਨੋਟਾਈਜ਼ ਕਰਕੇ ਉਸਦੇ ਗਹਿਣੇ ਗੱਟੇ ਲੈ ਕੇ ਫਰਾਰ ਹੋ ਗਿਆ। ਸੀਸੀਟੀਵੀ ਬਕਾਇਦਾ ਇਸ ਦੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਬ- ਜਿਹੜਾ ਪਖੰਡੀ ਸਾਧ ਹੈ ਬਜ਼ੁਰਗ ਮਾਤਾ ਦੇ ਸਿਰ ਤੇ ਹੱਥ ਰੱਖਦਾ ਹੈ, ਜਿਸ ਤੋਂ ਬਾਅਦ ਮਾਤਾ ਜਿਹੜੀ ਹੈ ਉਸ ਨੂੰ ਆਪਣੀਆਂ ਚੂੜੀਆਂ ਸੋਨੇ ਦੀਆਂ ਜੋ ਉਸਦੀ ਬਾਹਾਂ ਦੇ ਵਿੱਚ ਪਾਈਆਂ ਹੁੰਦੀਆਂ ਨੇ ਉਤਾਰ ਕੇ ਦਿੰਦੀ ਹੈ, ਸੋਨੇ ਦੀਆਂ ਵਾਲੀਆਂ ਉਸ ਨੂੰ ਉਤਾਰ ਕੇ ਦਿੰਦੀ ਹੈ ਤੇ ਉਹ ਰੁਮਾਲ ਇੱਕ ਪੋਟਲੀ ਜਿਹੜੀ ਹੈ ਆਪਣੇ ਪੱਟ ਤੇ ਰੱਖਦਾ ਹੈ, ਉਸ ਦੇ ਵਿੱਚ ਬੇਬੇ ਖੁਦ ਜਿਹੜੀ ਹੈ ਸਮਾਨ ਰੱਖਦੀ ਹੈ, ਜਿਸ ਤੋਂ ਬਾਅਦ ਉਸ ਨੂੰ ਲੈ ਕੇ ਫਰਾਰ ਹੋ ਜਾਂਦਾ ਹੈ ਤੇ ਮਾਤਾ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਦੇ ਨਾਲ ਆਖਰਕਾਰ ਇਹ ਕੀ ਹੋ ਰਿਹਾ ਹੈ। ਆਪਣੇ ਗਹਿਣੇ ਖੁਦ ਉਤਾਰ ਕੇ ਮਾਤਾ ਜਿਹੜੀ ਹੈ ਉਸ ਪਖੰਡੀ ਸਾਧ ਨੂੰ ਦਿੰਦੀ ਹੈ। ਆਮ ਤੌਰ ਤੇ ਦੇਖਦੇ ਹਾਂ ਕਿ ਲੁਟੇਰੇ ਜਿਹੜੇ ਨੇ ਲੁੱਟ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਕਿਸੇ ਦੀ ਚੇਨ ਖੋਹ ਕੇ ਲੈ ਗਏ, ਬਜ਼ੁਰਗ ਬੇਬੇ ਬੇਬੇ ਦੀਆਂ ਬਾਲੀਆਂ ਝਪਟ ਕੇ ਲੈ ਗਏ, ਪਰਸ ਖੋਹ ਕੇ ਲੈ ਗਏ, ਮੋਬਾਈਲ ਖੋਹ ਕੇ ਲੈ ਗਏ, ਇੱਥੋਂ ਤੱਕ ਕਿ ਮੁੰਦਰੀਆਂ ਜਦੋਂ ਸੋਨੇ ਦੀਆਂ ਲੈਣੀਆਂ ਹੁੰਦੀਆਂ ਨੇ ਤਾਂ ਉਂਗਲਾਂ ਤੱਕ ਵੱਢ ਕੇ ਲੈ ਜਾਂਦੇ ਨੇ। ਤਾਂ ਅਜਿਹੇ ਮਾਮਲੇ ਆਮ ਤੌਰ ਤੇ ਦੇਖਣ ਨੂੰ ਮਿਲਦੇ ਨੇ, ਪਰ ਹੁਣ ਲੁਟੇਰਿਆਂ ਨੇ ਇਹ ਨਵਾਂ ਕੰਮ ਫੜ ਲਿਆ ਹੈ, ਹਿਪਨੋਟਾਈਜ਼ ਕਰਕੇ ਲੋਕਾਂ ਨੂੰ ਕਿਸ ਤਰ੍ਹਾਂ ਲੁੱਟਦੇ ਨੇ, ਲੋਕ ਖੁਦ ਹੀ ਆਪਣੇ ਗਹਿਣੇ ਉਤਾਰ ਕੇ ਉਹਨਾਂ ਨੂੰ ਦੇ ਦਿੰਦੇ ਨੇ। ਤਾਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਬਿਆਨ ਕਰਦੀਆਂ ਨੇ। ਗੁਰਦਾਸਪੁਰ ਦਾ ਇਹ ਮਾਮਲਾ ਹੈ, ਤਾਂ ਬੜਾ ਹੀ ਅਜੀਬੋ-ਗਰੀਬ ਮਾਮਲਾ ਹੈ, ਜਿੱਥੇ ਬਜ਼ੁਰਗ ਮਾਤਾ ਨੇ ਖੁਦ ਜਿਹੜਾ ਹੈ ਉਸ ਪਖੰਡੀ ਸਾਧ ਨੂੰ ਤੇ ਉਸਦੇ ਨਾਲ ਆਈ ਜਿਹੜੀ ਔਰਤ ਹੈ ਉਸ ਨੂੰ ਆਪਣੇ ਗਹਿਣੇ ਉਤਾਰ ਕੇ ਦਿੱਤੇ ਨੇ, ਕੰਨਾਂ ਦੀਆਂ ਵਾਲੀਆਂ ਤੇ ਸੋਨੇ ਦੀਆਂ ਚੂੜੀਆਂ ਖੁਦ ਉਤਾਰ ਕੇ ਦਿੱਤੀਆਂ ਨੇ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਜਾ ਸਕਦਾ ਹੈ। ਜਦੋਂ ਬਜ਼ੁਰਗ ਮਾਤਾ ਨੂੰ ਹੋਸ਼ ਆਉਂਦਾ ਹੈ, ਉਸ ਨੂੰ ਪਤਾ ਲੱਗਦਾ ਹੈ ਕਿ ਉਸਦੇ ਗਹਿਣੇ ਚਲੇ ਗਏ ਨੇ ਤੇ ਫਿਰ ਪਤਾ ਲੱਗਦਾ ਹੈ ਕਿ ਉਸਦੇ ਨਾਲ ਤੇ ਵੱਡਾ ਕਾਂਡ ਹੋ ਗਿਆ ਹੈ, ਜਿਸ ਤੋਂ ਬਾਅਦ ਤੁਰੰਤ ਜਿਹੜਾ ਹੈ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਿੱਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਸੀਸੀਟੀਵੀ ਦੇ ਆਧਾਰ ਤੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਸ ਪਖੰਡੀ ਸਾਧ ਅਤੇ ਉਸ ਦੀ ਪਾਰਟਨਰ ਬੀਬੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਵੀ ਇਹ ਮਾਮਲਾ ਜਿਹੜਾ ਹੈ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਹੋਇਆ ਕੀ ਹੈ, ਨੌਸਰਬਾਜ਼ ਕੌਣ ਸੀਗੇ ਜਿਨ੍ਹਾਂ ਦੇ ਵੱਲੋਂ ਇਸ ਅ, ਕਾਂਡ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਆਮ ਤੌਰ ਤੇ ਲੋਕਾਂ ਨੂੰ ਵੀ ਬਚਣਾ ਚਾਹੀਦਾ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ ਹੈ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਲੋਕਾਂ ਤੱਕ ਪਹੁੰਚਾਓ ਤੇ ਉਹਨਾਂ ਤੱਕ ਵੀ ਪਹੁੰਚਾਓ ਤੇ ਸੀਸੀਟੀਵੀ ਦੇਖ ਕੇ ਉਹ ਲੋਕ ਵੀ ਜਿਹੜੇ ਨੇ ਉਹ ਸਮਝ ਸਕਣ ਕਿ ਕਿਸ ਤਰ੍ਹਾਂ ਅੱਜਕੱਲ ਹਿਪਨੋਟਾਈਜ਼ ਕਰਕੇ ਲੁੱਟਿਆ ਜਾ ਰਿਹਾ ਹੈ। ਪਖੰਡੀ ਜਿਹੜੇ ਨੇ ਕਿਸ ਭੇਸ ਦੇ ਵਿੱਚ ਤੁਹਾਨੂੰ ਟੱਕਰ ਜਾਣ ਨਹੀਂ ਪਤਾ। ਤਾਂ ਇਸ ਬਜ਼ੁਰਗ ਮਾਤਾ ਨੂੰ ਵੀ ਨਹੀਂ ਪਤਾ ਸੀ ਜੋ ਘਰੋਂ ਅੰਬ ਲੈਣ ਦੇ ਲਈ ਅਚਾਰ ਪਾਉਣਾ ਸੀ, ਇਸਨੇ ਅੰਬ ਲੈਣ ਦੇ ਲਈ ਬਾਜ਼ਾਰ ਦੇ ਵਿੱਚ ਨਿਕਲੀ ਸੀ। ਇਸ ਦੌਰਾਨ ਇਹ ਪਖੰਡੀ ਬਾਬਾ ਉਸ ਨੂੰ ਟੱਕਰਦਾ, ਇਸ ਦੇ ਨਾਲ ਉਸਦੀ ਪਾਰਟਨਰ ਬੀਬੀ ਹੁੰਦੀ ਹੈ ਤੇ ਉਸ ਨੂੰ ਗੱਲਾਂ ਦੇ ਵਿੱਚ ਲਾ ਕੇ ਉਸਦੇ ਗਹਿਣੇ ਗੱਟੇ ਉਤਾਰ ਕੇ ਉਤਰਵਾ ਕੇ ਜਿਹੜਾ ਏ ਮੌਕੇ ਤੋਂ ਨੌ ਦੋ ਗਿਆਰਾਂ ਹੋ ਜਾਂਦੇ ਨੇ ਤੇ ਇਸ ਬਜ਼ੁਰਗ ਬੇਬੇ ਨੂੰ ਪਤਾ ਤੱਕ ਨਹੀਂ ਚੱਲਦਾ ਕਿ ਆਖਰਕਾਰ ਉਸਦੇ ਨਾਲ ਕੀ ਹੋ ਗਿਆ ਹੈ। ਤੇ ਤੁਸੀਂ ਵੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਤੁਹਾਡੇ ਇਸ ਬੀਬੀ ਦੇ ਵਾਂਗ, ਇਸ ਬੇਬੇ ਦੇ ਵਾਂਗ ਤੁਸੀਂ ਜਾਂ ਫਿਰ ਕੋਈ ਹੋਰ ਜਿਹੜਾ ਏ ਉਹ ਅਜਿਹੇ ਚੱਕਰਾਂ ਦੇ ਵਿੱਚ ਨਾ ਫਸ ਜਾਏ। ਲੋਕਾਂ ਨੂੰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹ ਜ਼ਰੂਰ ਸੇਧ ਲੈਣੀ ਚਾਹੀਦੀ ਹੈ ਕਿ ਕੀ ਕੁਝ ਜਿਹੜਾ ਹੈ ਹੋ ਰਿਹਾ ਹੈ, ਕਿਸ ਤਰ੍ਹਾਂ ਲੋਕਾਂ ਨੂੰ ਲੁੱਟਣ ਦੇ ਲਈ ਲੁਟੇਰੇ ਪਖੰਡੀ ਕਹਿ ਸਕਦੇ ਆ ਕਿ ਕਿਸ ਤਰ੍ਹਾਂ ਦੇ ਰਾਹ ਹੱਥਕੰਡੇ ਅਪਣਾ ਰਹੇ ਨੇ। ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਗੁਰਦਾਸਪੁਰ ਦੀ ਇਹ ਵੀਡੀਓ ਸਾਹਮਣੇ ਆ ਰਹੀ ਹੈ ਜਿੱਥੇ ਪੁਲਿਸ ਦੇ ਵੱਲੋਂ ਵੀ ਇਸ ਪਖੰਡੀ ਬਾਬੇ ਤੇ ਉਸਦੀ ਪਾਰਟਨਰ ਬੀਬੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੇਰਾ ਨਾਮ ਮੀਨੂ ਹੈ, ਇਹ ਮੇਰੇ ਮਦਰ ਇਨ ਲੋ ਹੈ, ਇਹਨਾਂ ਦਾ ਨਾਮ ਲਲਿਤਾ ਹੈ। ਅਸੀਂ ਪੁਰਾਣਾ ਬੱਸ ਸਟੈਂਡ ਜੀਟੀ ਰੋਡ ਪੁਰਾਣੀ ਸਬਜ਼ੀ ਮੰਡੀ ਰਹਿੰਦੇ ਹਾਂ। ਬਸ ਮੰਮੀ ਇੱਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ। ਖਾਣਾ ਖਾ ਕੇ ਮੰਮਾ ਕਹਿੰਦੇ ਕਿ ਅਚਾਰ ਲੈ ਆਉਂਦੇ ਹਾਂ, ਕਿ ਅਚਾਰ ਪਾ ਲੈਂਦੇ ਹਾਂ। ਸਾਹਮਣੇ ਨੀਚੇ ਹੀ ਸਾਡੇ ਅਚਾਰ ਮਿਲਦੇ ਆ, ਨੀਚੇ ਅਚਾਰ ਲੈਣ ਗਏ ਆ, ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ। ਹਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ। ਬੰਦੇ ਨੇ ਬਸ ਇਹੀ ਕਿਹਾ ਵਾ ਕਿ ਮੈਨੂੰ ਮੈਂ ਹਰਿਦੁਆਰੋਂ ਆਇਆ ਵਾਂ, ਮੈਨੂੰ ਬਵਾਸੀਰ ਦੀ ਬਿਮਾਰੀ ਹੈ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਹੈ ਤੇ ਦੱਸ ਦਿਓ। ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਇੱਧਰ ਦਾ ਦੱਸਿਆ। ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ, ਉਹ ਗਈ ਸੀ ਨਾਲ, ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ। ਹੱਥ ਰੱਖ ਕੇ ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ, ਇੱਕ ਨਾਲ ਲੇਡੀ ਸੀ, ਉਹਨਾਂ ਨੇ ਮਤਲਬ ਇੱਦਾਂ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਭੈਣ ਜੀ ਮਤਲਬ ਅੰਬ ਕਿੱਥੋਂ ਲੈਂਦੇ ਹੋ, ਕਿੱਦਾਂ, ਮਤਲਬ ਇਸ ਤਰ੍ਹਾਂ ਗੱਲਾਂ ਵਿੱਚ ਲਾ ਕੇ ਫਿਰ ਜੈਂਟਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ। ਮੰਮੀ ਨੂੰ ਨਹੀਂ ਪਤਾ ਲੱਗਾ। ਉਹ ਵਾਪਿਸ ਯੂਕੋ ਬੈਂਕ ਦੀ ਪੌੜੀਆਂ ਹੈਗੀਆਂ, ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ ਬਾਰਾਂ ਬਾਰਾਂ ਗ੍ਰਾਮ ਦੀਆਂ ਚੂੜੀਆਂ ਵਾ ਉਹ ਲਵਾਈਆਂ, ਮੁੰਦਰੀ ਸੀ ਉਹ ਲਵਾਈ। ਹੋਰ ਕਹਿੰਦੇ ਸੀ ਪੈਸੇ ਹੈਗੇ ਤੇ ਇਹਦੇ ਵਿੱਚ ਪਾ ਦਿਓ। ਮੰਮੀ ਕੋਲ ਵੀਹ ਰੁਪਏ ਹੈਗੇ ਸੀ, ਅਚਾਰ ਮਤਲਬ ਅੰਬ ਕਟਵਾਏ ਸੀ, ਉਹ ਉਹਦੇ ਵੀਹ ਰੁਪਏ ਲੈ ਕੇ ਗਏ ਸੀ, ਉਹ ਵੀਹ ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾਹ ਕੇ ਲੈ ਗਏ ਨੇ। ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਿਖਵਾਈ ਦੀ ਹੈ ਥਾਣੇ ਸਟੇਟਮੈਂਟ। ਸਾਨੂੰ ਐਚ ਓ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕਿ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦੇਵਾਂਗੇ। ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀ ਸੀ ਟੀ ਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵਾ। ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ। ਮੈਂ ਇਹੀ ਕਹਿਣਾ ਚਾਹਾਂਗੀ, ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਸ਼ੁਰੂ ਤੋਂ ਪਾਈਆਂ ਸੀ, ਉਹਨਾਂ ਨੇ ਪਾਈਆਂ ਸੀ ਆਪਣੀਆਂ ਸ਼ੁਰੂ ਤੋਂ ਚੂੜੀਆਂ ਪਾਈਆਂ ਸੀ।
ਇਹੀ ਜ਼ਮਾਨਾ ਕਿ ਅੱਜ ਕੱਲ੍ਹ ਸੋਨਾ ਪਾ ਕੇ ਬਾਹਰ ਨਾ ਨਿਕਲੋ ਤੇ ਇੱਕ ਜਿਹੜੇ ਆ ਬੰਦੇ ਰੋਕਦੇ ਨੇ, ਪੁੱਛਦੇ ਨੇ, ਰਸਤੇ ਪੁੱਛਦੇ ਨੇ ਜਾਂ ਕੁਛ ਪੁੱਛਦੇ ਨੇ, ਬਿਲਕੁਲ ਵੀ ਇਹਨਾਂ ਕੋਲ ਨਾ ਖੜ੍ਹੇ ਹੋਵੋ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ, ਝਾਂਸੇ ਵਿੱਚ ਨਾ ਆਓ। ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਘਾਇਆ, ਕੀ ਕੀਤਾ, ਬਟ ਮੈਂ ਇਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਕਹੋ, ਅਨਨੋਨ ਬੰਦੇ ਕੋਲ ਕਿਸੇ ਕੋਲ ਨਾ ਖੜ੍ਹੇ ਹੋਵੋ। ਬਾਕੀ ਇਹੀ ਹੈ ਕਿ ਜਿਹੜੇ ਇਹੋ ਜਿਹੇ ਫਰੋਡ ਕਰਦੇ ਨੇ, ਨੁਕਸਾਨ ਹੁੰਦਾ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਚੀਜ਼ਾਂ ਜਿਸ ਤਰ੍ਹਾਂ ਬਣਾਈਆਂ ਜਾਂਦੀਆਂ ਨਾ, ਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੇ ਗਰੋਹ ਹੈ, ਜੋ ਵੀ ਇਹ ਕਰਦੇ ਨੇ ਕੰਮ, ਇਹ ਜਲਦ ਤੋਂ ਜਲਦ ਫੜੇ ਜਾਣ।